ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, MOHINDERHOMEO clinic Barnala ਤੋਂ। ਬਹੁਤ ਸਾਰੇ ਪੇਰੈਂਟਸ ਮੇਰੇ ਕੋਲੇ ਆ ਕੇ ਕੰਪਲੇਂਟ ਕਰਦੇ ਨੇ ਵੀ ਉਹਨਾਂ ਦੇ ਬੱਚਿਆਂ ਦਾ ਭਾਰ ਨਹੀਂ ਵੱਧ ਰਿਹਾ ਜਾਂ ਫਿਰ ਉਹਨਾਂ ਦੀਆਂ ਲੱਤਾਂ ਦੁਖਦੀਆਂ ਨੇ ਤੇ ਉਹ ਰੋਜ਼ ਰਾਤ ਨੂੰ ਕਹਿੰਦੇ ਨੇ ਸਾਡੀਆਂ ਲੱਤਾਂ ਘੁੱਟੋ। ਬੱਚਿਆਂ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਆ, ਜ਼ਿਆਦਾਤਰ ਕੈਲਸ਼ੀਅਮ ਦੀ ਘਾਟ ਦੀ ਵਜ੍ਹਾ ਕਰਕੇ ਹੁੰਦੀ ਆ। ਬਹੁਤ ਸਾਰੇ ਬੱਚੇ ਪ੍ਰੋਪਰ ਡਾਈਟ ਲੈ ਰਹੇ ਹੁੰਦੇ ਨੇ, ਫਿਰ ਵੀ ਉਹਨਾਂ ਦੇ ਵਿੱਚ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਆ, ਕਿਉਂਕਿ ਉਹਨਾਂ ਦਾ ਸਰੀਰਕ ਤੇ ਦਿਮਾਗੀ ਵਿਕਾਸ ਹੋ ਰਿਹਾ ਹੁੰਦਾ, ਜਿਸ ਕਰਕੇ ਉਹਨਾਂ ਦੀ ਜਿਹੜੀ ਡਿਮਾਂਡ ਆ ਸਰੀਰ ਦੀ, ਕੈਲਸ਼ੀਅਮ ਦੀ ਜਿਹੜੀ ਜ਼ਰੂਰਤ ਆ, ਉਹ ਜ਼ਿਆਦਾ ਵੱਧ ਜਾਂਦੀ ਆ। ਜਦੋਂ ਉਹ ਪੂਰੀ ਨਹੀਂ ਹੋ ਪਾਉਂਦੀ ਤਾਂ ਫਿਰ ਇਦਾਂ ਦੇ ਸਿੰਪਟਮ ਬੱਚਿਆਂ ਦੇ ਵਿੱਚ ਆਉਂਦੇ ਨੇ। ਜੇਕਰ ਤੁਹਾਡੇ ਬੱਚੇ ਨੂੰ ਕੋਈ ਇਦਾਂ ਦੀ ਪ੍ਰੋਬਲਮ ਹੈ ਤੇ ਉਹ ਕੈਲਸ਼ੀਅਮ ਦੀ ਘਾਟ ਦੀ ਵਜ੍ਹਾ ਕਰਕੇ ਹੈ, ਤਾਂ ਹੋਮਿਓਪੈਥੀ ਦੀ ਕਲਕੇਰੀਆ ਫੌਸ 6X medicine ਤੁਸੀਂ ਲੈ ਸਕਦੇ ਹੋ। ਦਵਾਈ ਲੈਣ ਦਾ ਤਰੀਕਾ ਬਹੁਤ ਆਸਾਨ ਹੈ। ਦਵਾਈ ਦੀਆਂ ਚਾਰ-ਚਾਰ ਗੋਲੀਆਂ ਦਿਨ 'ਚ ਚਾਰ ਵਾਰ ਤੁਸੀਂ ਲੈਣੀਆਂ ਨੇ, ਬੱਚਾ ਚੂਸ ਕੇ ਲੈ ਸਕਦਾ। ਜੇਕਰ ਜ਼ਰੂਰੀ ਨਹੀਂ ਵੀ ਸਾਰੇ ਬੱਚਿਆਂ ਨੂੰ ਕੈਲਸ਼ੀਅਮ ਦੀ ਘਾਟ ਦੀ ਵਜ੍ਹਾ ਕਰਕੇ ਹੀ ਇਹ ਪ੍ਰੋਬਲਮ ਆ ਰਹੀ ਹੋਵੇ। ਜੇਕਰ ਤੁਹਾਡਾ ਬੱਚੇ ਦਾ ਭਾਰ ਨਹੀਂ ਵੱਧ ਰਿਹਾ ਜਾਂ ਉਹਦੀਆਂ ਲੱਤਾਂ ਦੁਖਦੀਆਂ ਨੇ, ਤਾਂ ਤੁਸੀਂ ਮੈਨੂੰ ਵੀ ਪਰਸਨਲੀ MOHINDERHOMEO clinic Barnala ਦੇ ਵਿੱਚ ਮਿਲ ਸਕਦੇ ਹੋ। ਉੱਥੇ ਫਿਰ ਆਪਾਂ ਬੱਚੇ ਦੇ ਪ੍ਰੋਪਰ ਟੈਸਟ ਵਗੈਰਾ ਕਰਾ ਕੇ ਕੀ ਕਾਰਨ ਆ ਉਹ ਲੱਭ ਕੇ ਉਹਨੂੰ ਟਰੀਟ ਕਰ ਸਕਦੇ ਹਾਂ। ਧੰਨਵਾਦ।